ਹਾਂ ਹਾਂ, ਆ ਲੈ ਫੜ, ਕਰ ਤੇਰੇ ਵੀਰੇ ਨਾਲ ਗੱਲ।
ਹਾਂ ਸੁੱਖੇ, ਕਿਵੇਂ ਆ?
ਸਤਿ ਸ਼੍ਰੀ ਅਕਾਲ ਵੀਰੇ, ਮੈਂ ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਬਸ ਵਧੀਆ ਵਧੀਆ। ਪ੍ਰਾਹੁਣਾ ਸਾਹਿਬ?
ਉਹ ਵੀ ਠੀਕ ਆ। ਤੁਸੀਂ ਦੱਸੋ, ਮੰਮੀ ਠੀਕ ਆ?
ਮੰਮੀ ਤਾਂ ਤੈਨੂੰ ਪਤਾ ਹੀ ਆ, ਦਿਨੋਂ ਦਿਨ ਨਾ ਡਾਊਨ ਜਿਹੀ ਹੁੰਦੀ ਜਾਂਦੀ ਆ।
ਵੀਰੇ, ਮੈਂ ਤੈਨੂੰ ਕਿੰਨੀ ਵਾਰ ਕਿਹਾ ਕਿਸੇ ਢੰਗ ਦੇ ਡਾਕਟਰ ਨੂੰ ਦਿਖਾ ਲਾ।
ਤੂੰ ਐਂ ਕਰ ਖਾਂ, ਚਾਰ ਦਿਨ ਆ ਜਾ, ਨਾਲੇ ਮੰਮੀ ਦਾ ਪਤਾ ਲੈ ਜਾ, ਨਾਲੇ ਸੌਣ ਹੈਗਾ, ਤੇਰੀਆਂ ਸਹੇਲੀਆਂ ਸਹੂਲੀਆਂ ਹੀ ਆ, ਉਹਨਾਂ ਨੂੰ ਮਿਲ ਜਾ।
ਤੂੰ ਸਹੀ ਕਹਿਣਾ ਵੀਰੇ, ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਪੁੱਛ ਕੇ ਫਿਰ ਦੱਸਦੀ ਆ।
ਨੀ ਸੁੱਖੀ, ਨੀ ਕਿੱਥੇ ਮਰ ਗਈ?
ਇੱਕ ਮਿੰਟ ਵੀਰੇ, ਮੈਂ ਬਾਅਦ ਚ ਕਰਦੀ ਆ ਕਾਲ। ਹਾਂਜੀ ਮੰਮੀ ਜੀ।
ਨੀ ਅੱਧਾ ਘੰਟਾ ਹੋ ਗਿਆ ਤੈਨੂੰ ਚਾਹ ਨੂੰ ਬਣਾਉਣ ਨੂੰ ਕਹੇ ਨੂੰ, ਮੇਰਾ ਸਿਰ ਫਟ ਰਿਹਾ ਹੈ।
ਚਾਹ ਤਾਂ ਬਣੀ ਪਈ ਆ, ਮੈਂ ਲੈ ਕੇ ਆਉਣੀ ਆ।
ਨਾਲੇ ਫੋਨ ਤੇ ਕਿਹਦੇ ਨਾਲ ਲੱਗੇ ਹੋਈ ਬੁੜਬੁੜ ਕਰਨ?
ਉਹ ਤਾਂ ਪਿੰਡੋਂ ਵੀਰੇ ਦਾ ਫੋਨ ਆਇਆ ਸੀ ਮੰਮੀ ਜੀ।
ਹੁਣ ਕੀ ਕਹਿੰਦਾ ਤੇਰਾ ਵੀਰਾ?
ਪਿਛਲੇ ਕਾਫੀ ਦਿਨਾਂ ਤੋਂ ਮੰਮੀ ਬਹੁਤ ਢਿੱਲੇ ਆ। ਵੀਰਾ ਕਹਿੰਦਾ ਆ ਕੇ ਪਤਾ ਲੈ ਜਾ, ਐਨੇ ਨਾਲ ਮੰਮੀ ਖੁਸ਼ ਹੋ ਜੂਗੀ, ਨਾਲੇ ਸੌਣ ਚੱਲਦਾ ਸੰਧਾਰਾ ਲੈ ਜੀ।
ਤੇਰੀ ਮਾਂ ਦਾ ਢਿੱਲੀ ਹੋ ਰਹਿਣਾ ਹੈ। ਮੇਰੇ ਗੋਡੇ ਨਹੀਂ ਦਿਖਦੇ? ਨਾਲੇ ਸੰਧਾਰਾ ਲੈਣ ਜਾਂਦੇ ਹੁੰਦੇ ਕਿ ਦੇਣ ਆਉਂਦੇ ਹੁੰਦੇ? ਸੰਧਾਰੇ ਨੂੰ ਪਤਾ ਨਹੀਂ ਕਿਹੜੇ ਉਹਨੇ ਸੱਗੀ ਫੁੱਲ ਪਾਉਣੇ ਆ। ਪ੍ਰਕਾਸ਼ ਦੇ ਨੂੰ ਦੇਖ ਲੈ, ਸਾਰੇ ਟੱਬਰ ਨੂੰ ਆਈ ਵਾਰ ਕੱਪੜੇ ਆਉਂਦੇ ਆ, ਆ ਤੇਰਾ ਭਾਈ ਟੁੱਟੇ ਜਿਹੇ ਪੀਪੇ ਚ ਬਿਸਕੁਟ ਪਾ ਕੇ ਦੇ ਜਾਂਦਾ ਹੈ।
ਅਸੀਂ ਚਾਰ ਭੈਣਾਂ ਮੰਮੀ ਜੀ, ਤੇ ਉਹ ਸਾਡਾ ਕੱਲਾ ਕੱਲਾ ਭਰਾ। ਸਾਨੂੰ ਪਤਾ ਉਹਨੇ ਸਾਡੇ ਵਿਆਹ ਕਿਵੇਂ ਕੀਤੇ ਆ। ਨਾਲੇ ਮੇਰੀ ਮੰਮੀ ਬਿਮਾਰ ਰਹਿੰਦੀ ਆ, ਉਹਦੇ ਤੋਂ ਤਾਂ ਪਹਿਲਾਂ ਹੀ ਘਰ ਦੇ ਖਰਚੇ ਨਹੀਂ ਪੂਰੇ ਆਉਂਦੇ। ਜਿੰਨਾ ਕੁ ਕਰਨ ਜੋਗਾ ਹੁੰਦਾ ਉਹ ਕਰ ਦਿੰਦਾ।
ਦੁਨੀਆ ਹੀ ਕਰਦੀ ਐ, ਕਰਨਾ ਪੈਂਦਾ ਹੈ। ਅਸੀਂ ਨਹੀਂ ਕਰਦੇ ਆਪਣੀ ਧੀ ਵਾਸਤੇ ਹੈ?
ਜੇ ਉਹ ਕਰਨ ਜੋਗਾ ਹੁੰਦਾ ਨਾ ਤਾਂ ਉਹਨੇ ਬੋਲਣ ਦਾ ਮੌਕਾ ਨਹੀਂ ਸੀ ਦੇਣਾ।
ਮੇਰਾ ਬਹੁਤੀ ਜਵਾਨ ਲਾਉਣ ਦੀ ਲੋੜ ਨਹੀਂ ਹੈਗੀ, ਜਾਂ ਚਾਹ ਲਿਆ।
ਹਾਂਜੀ।
ਫਿਰ ਲੰਗ ਵੱਡੇ ਪੈ ਗਏ ਮੇਰੇ।
ਕੱਟ ਦੇ ਯਾਰ।
ਮੇਰੀ ਗੱਲ ਸੁਣਿਓ, ਤੁਸੀਂ ਐਂ ਕਰੋ, ਸੁੱਖੇ ਨੂੰ ਸੰਧਾਰੇ ਦੇ ਨਾਲ ਨਾਲ ਉਹਦੀ ਸੱਸ ਤੇ ਉਹਦੀ ਨਣਦ ਦਾ ਸੂਟ ਦੇਈ ਆਇਓ।
ਸਰ ਵੀ ਤੇਰਾ ਦਿਮਾਗ ਖਰਾਬ ਆ? ਸੂਟ ਮੈਂ ਕਿੱਥੋਂ ਲੈ ਲੂੰਗਾ? ਮੈਂ ਤਾਂ ਉਹਨਾਂ ਨੂੰ ਬਿਸਕੁਟ ਦੇਣ ਜੋਗੇ ਪੈਸੇ ਮਸਾਂ ਇਕੱਠੇ ਕੀਤੇ ਆ।
ਤੁਸੀਂ ਸੂਟਾਂ ਦੀ ਫਿਕਰ ਨਾ ਕਰੋ, ਆਪਣੇ ਗੁੱਡੂ ਦੀ ਲੋਹੜੀ ਵੇਲੇ ਜਿਹੜੇ ਸੂਟ ਮੈਨੂੰ ਵੀਰੇ ਉਹਨਾਂ ਨੇ ਦਿੱਤੇ ਸੀ ਉਹ ਉਵੇਂ ਹੀ ਪਏ ਨੇ ਮੇਰੇ ਕੋਲੇ, ਉਹ ਆਪਾਂ ਸੁੱਖੇ ਨੂੰ ਦੇ ਦਾਂਗੇ।
ਪਰ ਉਹ ਤਾਂ ਤੇਰੇ ਸੂਟ ਆ।
ਫਿਰ ਕੀ ਹੋਇਆ ਜੇ ਸੂਟ ਮੇਰੇ ਨੇ, ਪਰਿਵਾਰ ਵੀ ਤਾਂ ਮੇਰਾ ਹੈ। ਨਾਲੇ ਇਹੋ ਜਿਹੇ ਸੂਟਾਂ ਦਾ ਮੈਂ ਅਚਾਰ ਪਾਉਣਾ ਜਿਹੜੇ ਮੇਰੇ ਪਰਿਵਾਰ ਦੀ ਕੰਮ ਨਾ ਆਏ?
ਸਰ ਵੀ ਤੂੰ ਗੱਲ ਕਿਉਂ ਨਹੀਂ ਸਮਝਦੀ? ਜੇ ਆਪਾਂ ਸੁੱਖੀ ਨੂੰ ਸੂਟ ਦੇ ਤੇ ਫਿਰ ਦੂਜੀਆਂ ਤਿੰਨ ਵੀ ਗੁੱਸਾ ਕਰਨਗੀਆਂ।
ਕਿਤੇ ਨਹੀਂ ਗੁੱਸਾ ਕਰਦੀਆਂ ਉਹ, ਬਥੇਰੀਆਂ ਸਮਝਦਾਰ ਨੇ, ਨਾਲੇ ਉਹਨਾਂ ਦੇ ਪਰਿਵਾਰ ਵੀ ਉਹਨਾਂ ਨੂੰ ਸਮਝਦੇ ਨੇ। ਜਦੋਂ ਆਪਾਂ ਨੇ ਸੁੱਖੇ ਨੂੰ ਵਿਆਹ ਹੀ ਉੱਚੇ ਘਰੇ ਦਿੱਤਾ, ਫਿਰ ਆਪਾਂ ਨੂੰ ਚੱਲਣਾ ਵੀ ਉਹਨਾਂ ਦੇ ਹਿਸਾਬ ਨਾਲ ਹੀ ਪੈਣਾ। ਮੈਂ ਸੂਟ ਕੱਢ ਕੇ ਲਿਆਉਣੀ ਆ, ਤੁਸੀਂ ਅੱਜ ਹੀ ਸੰਧਾਰਾ ਦਿਓ।
ਵੀਰੇ, ਸਵੇਰੇ ਤਾਂ ਤੂੰ ਮੈਨੂੰ ਕਹੀ ਜਾਂਦਾ ਸੀ ਕਿ ਤੂੰ ਆ ਜੀ, ਚਾਰ ਦਿਨ ਲਾ ਜੀ। ਤੂੰ ਅੱਜ ਆਉਣਾ ਸੀ, ਤੂੰ ਮੈਨੂੰ ਦੱਸਿਆ ਵੀ ਨਹੀਂ।
ਉਹ ਮੈਂ ਕਿਹਾ ਮੇਰੀ ਭੈਣ ਕਿੱਥੇ ਖੇਚਲ ਕਰਦੀ ਫਿਰੂਗੀ, ਮੈਂ ਆਪ ਹੀ ਜਾ ਕੇ ਸੰਧਾਰਾ ਦੇ ਆਉਣਾ ਵਾ। ਨਾਲੇ ਜਦੋਂ ਤੇਰਾ ਟਾਈਮ ਹੋਇਆ ਜਾ ਕੇ ਬੀਬੀ ਦਾ ਪਤਾ ਲੈ ਆਈ।
ਇਹ ਤਾਂ ਤੂੰ ਵਧੀਆ ਕੀਤਾ, ਵੈਸੇ ਵੀ ਮੈਨੂੰ ਤੇਰੀ ਬਹੁਤ ਯਾਦ ਆ ਰਹੀ ਸੀ। ਚੱਲ ਛੱਡ, ਲੈ ਚਾਹ ਪੀ।
ਚਾਹ ਮੈਂ ਪੀਊਂਗਾ ਬਾਅਦ ਚ। ਆ ਚੱਕ ਤੇਰਾ ਸੂਟ, ਤੇਰੀ ਸੱਸ ਦਾ ਤੇ ਤੇਰੀ ਨਨਾਣ ਦਾ।
ਆਹ ਕਿਉਂ ਲੈ ਕੇ ਆਇਆ ਵੀਰੇ? ਮੇਰੇ ਲਈ ਤਾਂ ਬਿਸਕੁਟ ਹੀ ਕਾਫੀ ਸੀ।
ਉਹ ਇਸ ਵਾਰੀ ਤੇਰੇ ਭਰਾ ਨੂੰ ਫੈਕਟਰੀ 'ਚੋਂ ਬੋਨਸ ਮਿਲਿਆ ਤੇ ਤੇਰੀ ਭਾਬੀ ਕਹਿੰਦੀ ਵੀ ਇਸ ਵਾਰੀ ਕੁੜੀਆਂ ਨੂੰ ਨਾ ਸੂਟ ਦੇ ਕੇ ਆਉਣੇ ਆ। ਮੈਂ ਕਿਹਾ ਚੱਲ ਭਾਈ ਜਿਵੇਂ ਕਹਿੰਦੀ ਆ ਕਰ ਲੈਨੇ ਆ।
ਚੱਲ ਵਧੀਆ ਕੀਤਾ।
ਲੈ ਮਾਸੀ ਵੀ ਆ ਗਈ। ਆ ਜਾ ਆ ਜਾ ਮਾਸੀ, ਆ ਦੇਖ ਤੇਰਾ ਸੂਟ ਸੋਹਣਾ।
ਵੇ ਇੰਨੀ ਖੇਚਲ ਕਾਹਨੂੰ ਕਰਨੀ ਸੀ ਪੁੱਤ, ਤੂੰ ਛੇਤੀ ਗੇੜਾ ਮਾਰ ਦਿਆ ਕਰ, ਇੰਨੇ ਹੀ ਬਹੁਤ ਹੈ।
ਚੱਲ ਕੋਈ ਨਹੀਂ ਮਾਸੀ, ਸਾਰੀ ਦੁਨੀਆ ਹੀ ਕਰਦੀ ਆ, ਮੈਂ ਕਿਹੜਾ ਲਹਿਦਾ ਕੀਤਾ ਵਾ।
ਤੁਸੀਂ ਚਾਹ ਪੀਓ ਵੀਰੇ। ਮੰਮੀ ਜੀ, ਮੈਂ ਤੁਹਾਡੇ ਲਈ ਵੀ ਚਾਹ ਲੈ ਕੇ ਆਈ।
ਲਿਆ ਪੁੱਤ, ਹੋਰ ਪਰਿਵਾਰ ਠੀਕ ਠਾਕ ਪੁੱਤ?
ਹਾਂਜੀ ਹਾਂਜੀ ਮਾਸੀ, ਸਭ ਵਧੀਆ, ਬਸ ਮੰਮੀ ਥੋੜਾ ਢਿੱਲੀ ਰਹਿੰਦੀ ਹੈ।
ਕੋਈ ਨਾ, ਮਹਾਰਾਜ ਭਲੀ ਕਰੂਗਾ। ਹਾਂ ਹਰਲੀਨ ਪੁੱਤ।
ਮੰਮੀ।
ਕੀ ਹੋ ਗਿਆ ਹਰਲੀਨ ਪੁੱਤ, ਰੋਈ ਕਾਹਤੋਂ ਜਾਨੀ ਐ?
ਮੈਂ ਇੱਥੇ ਨਹੀਂ ਰਹਿਣਾ, ਮੈਨੂੰ ਇੱਥੋਂ ਅੱਗੇ ਲੈ ਜਾਓ।
ਇਹ ਹੋਇਆ ਕੀ ਐ, ਉਹ ਤਾਂ ਦੱਸ।
ਇਹ ਕਹਿੰਦੇ ਇਸ ਵਾਰ ਸੰਧਾਰੇ ਤੇ ਬਿਸਕੁਟ ਤੇ ਸੂਟ ਨਹੀਂ, ਗੱਡੀ ਦੀ ਚਾਬੀ ਆਉਣੀ ਚਾਹੀਦੀ ਆ।
ਗੱਡੀ ਦੀ ਚਾਬੀ?
ਗੱਡੀ ਮੰਗਦੇ ਆ ਮੈਥੋਂ।
ਤੂੰ ਚੁੱਪ ਕਰ ਜਾ ਪਹਿਲਾਂ, ਪਹਿਲਾਂ ਤੂੰ ਚਲਾਉਣਾ ਬੰਦ ਕਰ।
ਮੰਮੀ, ਮੈਨੂੰ ਛੇਤੀ ਇੱਥੋਂ ਲੈ ਜਾਓ, ਨਹੀਂ ਮੈਂ ਕੁਝ ਖਾ ਕੇ ਮਰ ਜਾਣਾ।
ਟੈਨਸ਼ਨ ਨਾ ਲੈ, ਮੈਂ ਕਰਦੀ ਆ ਤੇਰੇ ਪਾਪਾ ਨਾਲ ਗੱਲ ਹੈ।
ਠੀਕ ਹੈ ਮੰਮੀ।
ਹਾਂ ਮੇਰਾ ਪੁੱਤ, ਰੋਣਾ ਨਹੀਂ ਹੈ।
ਕੀ ਗੱਲ ਹੋ ਗਈ ਮਾਸੀ ਜੀ, ਰੋਈ ਕਿਉਂ ਜਾਂਦੇ ਆ?
ਪੁੱਤ ਹਰਲੀਨ ਦੇ ਸਹੁਰੇ ਗੱਡੀ ਮੰਗਦੇ ਆ।
ਪਰ ਤੁਸੀਂ ਤਾਂ ਉਹਨੂੰ ਵਿਆਹ ਵੇਲੇ ਹੀ ਕਿੰਨਾ ਦੱਸ ਦੇਤਾ।
ਪਤਾ ਨਹੀਂ, ਕਹਿੰਦੇ ਐਤਕੀ ਸੰਧਾਰੇ ਚ ਬਿਸਕੁਟ ਕੱਪੜੇ ਨਾਲ ਨਹੀਂ ਸਰਨਾ, ਗੱਡੀ ਦੀ ਚਾਬੀ ਆਵੇ। ਤੂੰ ਹੀ ਦੱਸ ਪੁੱਤ, ਜਿਹਨੇ ਆਪਣੀ ਧੀ ਦੇ ਦਿੱਤੀ, ਆਪਣੇ ਕਾਲਜੇ ਦਾ ਟੁਕੜਾ ਦੇਤਾ, ਉਹਨੇ ਪਿੱਛੇ ਕੀ ਰੱਖ ਲਿਆ?
ਸਹੀ ਗੱਲ ਆ ਮਾਸੀ ਜੀ, ਜਿਸ ਇਨਸਾਨ ਨੇ ਆਪਦੀ ਧੀ ਹੋਈ ਦੇਤੀ ਉਹਨੇ ਪਿੱਛੇ ਕੀ ਰੱਖ ਲਿਆ। ਪਰ ਸਾਡੇ ਵਰਗੇ ਲੋਕਾਂ ਨੇ ਆਹ ਸੰਧਾਰੇ ਵਰਗੇ ਤਿਉਹਾਰ ਨੂੰ ਵੀ ਡਿਮਾਂਡਾਂ ਰੱਖ ਰੱਖ ਕੇ ਖਤਮ ਕਰਤਾ। ਕੋਈ ਆਪਦੇ ਟੱਬਰ ਲਈ ਸੂਟ ਮੰਗਦਾ ਤੇ ਕੋਈ ਗੱਡੀਆਂ। ਇਹ ਤੀਆਂ ਦਾ ਸੰਧਾਰਾ ਤਾਂ ਤਾਂ ਬਣਿਆ ਸੀ ਕਿ ਇਸ ਮਹੀਨੇ ਕੁੜੀਆਂ ਆਪਦੇ ਪੇਕੇ ਜਾਣਗੀਆਂ, ਪੇਕੇ ਜਾ ਕੇ ਆਪਦੇ ਪਰਿਵਾਰ ਤੇ ਆਪਦੀਆਂ ਸਹੇਲੀਆਂ ਨਾਲ ਚਾਰ ਦਿਨ ਹੱਸ ਖੇਡ ਕੇ ਆਉਣਗੀਆਂ। ਪਰ ਅਸੀਂ ਉਹਨਾਂ ਧੀਆਂ ਬਾਰੇ ਕਦੇ ਸੋਚਿਆ ਹੀ ਨਹੀਂ। ਇਹ ਤਾਂ ਵਿਚਾਰੀਆਂ ਸਾਰੀ ਜ਼ਿੰਦਗੀ ਪੇਕਿਆਂ ਤੇ ਸਹੁਰਿਆਂ ਦੇ ਵਿੱਚ ਪਿਸ ਕੇ ਰਹਿ ਜਾਂਦੀਆਂ।
ਸੰਧਾਰੇ ਨੂੰ ਪਤਾ ਨਹੀਂ ਕਿਹੜੇ ਨੇ ਸੱਗੀ ਫੁੱਲ ਪਾਉਣੇ ਆ, ਦੇ ਦੇਣੇ ਚਾਰ ਬਿਸਕੁਟ। ਪ੍ਰਗਾਸ ਦੀ ਨੂੰਹ ਨੂੰ ਦੇਖ ਲੈ, ਸਾਰੇ ਟੱਬਰ ਨੂੰ ਆਈ ਵਾਰ ਕੱਪੜੇ ਆਉਣੇ ਆ।
ਆ ਲਓ ਮੰਮੀ ਜੀ ਚਾਹ। ਕੀ ਹੋਇਆ ਮੰਮੀ ਜੀ, ਤੁਸੀਂ ਰੋਈ ਕਿਉਂ ਜਾਂਦੇ ਹੋ?
ਕੁਛ ਨਹੀਂ ਹੋਇਆ ਪੁੱਤ, ਤੂੰ ਜਾ, ਜਾ ਕੇ ਤਿਆਰ ਹੋ ਜਾ, ਆਪਣੇ ਵੀਰ ਨਾਲੇ ਚਲੀ ਜਾ। ਤੇਰੀ ਮਾਂ ਬਿਮਾਰ ਹੈ ਨਾ, ਚਾਰ ਦਿਨ ਉਹਦੇ ਕੋਲ ਲਾਇਆ, ਨਾਲੇ ਸਾਉਣ 'ਚ ਤੇਰੀਆਂ ਸਹੇਲੀਆਂ ਆਈਆਂ ਹੋਣੀਆਂ, ਉਹਨਾਂ ਨੂੰ ਮਿਲ ਲਈ। ਪੁੱਤ, ਜੇ ਹੋ ਸਕੇ ਤਾਂ ਮੈਨੂੰ ਮਾਫ ਕਰ ਦੇ, ਕਿਉਂਕਿ ਜੇ ਮੈਂ ਤੈਨੂੰ ਆਪਣੀ ਧੀ ਸਮਝਿਆ ਹੁੰਦਾ ਨਾ, ਤਾਂ ਅੱਜ ਮੇਰੀ ਧੀ ਨੂੰ ਵੀ ਉਹਦੇ ਸਹੁਰੇ ਧੀ ਹੀ ਬਣਾ ਕੇ ਰੱਖਦੀ। ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਮਾਫ ਕਰ ਦੇ।